ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ Meeta dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ।
ਗਿਆ ਮਗਰੋਂ ਕਿਸੇ ਦੇ।
ਲਓ ਜੀ ਅੱਜ ਆਏ ਆ ਪਿੰਡ ਜਗਦੇਵ ਖੁਰਦ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਪ੍ਰਿੰਸ ਵੀਰ ਦੇ ਕੋਲ ਆਏ ਆ ਚੰਗੇ ਪਸ਼ੂ ਅੱਜ ਟੌਪ ਦੇ ਨਗੀਨੇ ਆ। ਤੇ ਕਰਦੇ ਆ ਬਾਕੀ ਵੀਰ ਨਾਲ ਗੱਲਬਾਤ।
ਲੱਗਿਆ ਬਣਾਉਣ ਪ੍ਰਿੰਸ ਡੇਅਰੀ ਫਾਰਮ ਪਿੰਡ ਜਗਦੇਵ ਖੁਰਦ ਤੇ ਤਹਿਸੀਲ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵਹਿੜਿਆ ਤਿੰਨੇ ਸੋਏ ਸਵਾਏ ਆ ਤੇ ਆਪਾਂ ਪਹੁੰਚੇ ਆ ਵੀਰ ਪ੍ਰਿੰਸ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਠੀਕ ਠਾਕ?
ਵਧੀਆ ਕਿਰਪਾ ਤੁਸੀਂ ਸੁਣਾਓ ਵੀਰ ਜੀ।
ਵਧੀਆ ਚੜ੍ਹਦੀ ਕਲਾ ਜੇ।
ਹੋਰ ਸੁਣਾਓ, ਠੀਕ ਠਾਕ ਵੀਰ ਜੀ?
ਸਤਿ ਸ਼੍ਰੀ ਅਕਾਲ ਬਗੀਚੇ ਵੀਰ।
ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਬਾਹਰ ਚੜ੍ਹਦੀ ਕਲਾ ਜੀ।
ਮਹਾਰਾਜ ਚੜ੍ਹਦੀ ਕਲਾ ਜੀ ਰੱਖੇ।
ਹਾਂਜੀ ਹਾਂਜੀ।
ਤੇ ਵੀਰ ਜੀ ਨਾਮ ਤੇ ਐਡਰੈਸ ਦੱਸਿਓ।
ਨਾ ਪ੍ਰਿੰਸੀਪਲ ਸਿੰਘ ਪਿੰਡ ਜਗਦੇਵ ਖੁਰਦ ਤਹਿਸੀਲ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ ਫੋਨ
ਅਜਨਾਲੇ ਦੇ ਨਾਲ ਹੀ ਵੀਰ ਜੀ 5 ਕਿਲੋਮੀਟਰ ਤੇ ਆਪਣਾ ਪਿੰਡ ਜੀ ਏਅਰਪੋਰਟ ਤੋਂ ਆਪਣਾ 17 ਕਿਲੋਮੀਟਰ ਪਿੰਡ ਜੀ। ਹਾਂਜੀ ਹਾਂਜੀ।
ਠੀਕ ਆ ਜੀ ਫੋਨ ਨੰਬਰ ਭਾਜੀ ਬੋਲ ਦਿਓ।
ਫੋਨ ਨੰਬਰ 9501296185 ਹਾਂਜੀ ਹਾਂਜੀ।
ਠੀਕ ਆ ਜੀ। ਤੇ ਕਰੀਏ ਸ਼ੁਰੂਆਤ ਕੇ ਕਰਨੀ ਆ ਕੋਈ ਗੱਲਾਂ ਬਾਤਾਂ?
ਅੱਜ ਅਸੀਂ ਨਾ ਆਏ ਆ ਭਾਜੀ ਪ੍ਰੇਮ ਦੀ ਹੱਟੀ ਤੇ।
ਠੀਕ ਆ ਜੀ, ਲਓ ਜੀ ਪ੍ਰੇਮ ਦੀ ਹੱਟੀ ਤੇ ਪਹੁੰਚ ਗਏ ਆ।
ਹਾਂਜੀ।
ਹਾਂ ਆਪਣਾ ਭਾਜੀ ਲੱਗਦਾ ਏ।
ਠੀਕ ਆ ਜੀ।
ਠੀਕ ਹੈ ਇਹ ਉਹਦਾ ਭਾਣਜਾ ਆਪਣਾ।
ਅੱਛਾ ਜੀ, ਠੀਕ ਆ।
ਠੀਕ ਆ। ਹਾਂ ਬਾਕੀ ਪ੍ਰਿੰਸ ਕੁਝ ਕਹਿਣਾ ਚਾਹੁੰਦਾ ਏ? ਮੰਨ ਲਓ ਕਿ ਜੱਗੇ ਵੀਰ ਬਾਰੇ ਤੁਸੀਂ
ਬਾਕੀ ਮੇਰਾ ਭਰਾ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਜਰੂਰ ਮੇਰਾ ਭਰਾ ਕਰੇ।
ਹਾਂਜੀ। ਤੇ ਜੱਗੇ ਵੀਰ ਦੀ ਸਪੋਰਟ ਕਰੀਏ।
ਤੇ ਮੇਰਾ ਭਰਾ ਵੀਰ ਆਪਣਾ ਸੱਜਣ ਆ ਪੁਰਾਣਾ ਪੁਰਾਣੇ ਵੀਰ ਆਪਣਾ ਪ੍ਰੇਮ ਪਿਆਰਾ ਵੀਰ ਨਾਲ ਤੇ
ਹਾਂ, ਪੁਰਾਣਾ। ਜੱਗੇ ਵੀਰ
ਹਾਂਜੀ ਹਾਂਜੀ।
ਵੱਧ ਤੋਂ ਵੱਧ ਲਾਈਕ ਕਮੈਂਟ ਤੇ ਸ਼ੇਅਰ ਕਰੋ।
ਹਾਂ ਬਿਲਕੁਲ ਬਾਕੀ ਵੱਧ ਤੋਂ ਵੱਧ
ਹਾਂਜੀ ਹਾਂਜੀ।
ਚਲੋ ਜਰੂਰ ਬਾਈ ਜੀ
ਹਾਂ
ਵੀਰ ਨੂੰ ਵੀਡੀਓ ਦਿਓ
ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਤੇ
ਪਿਆਰ ਵਧਾਈਏ ਇਹਦਾ ਹੀ ਹਾਂ
ਹਾਂਜੀ ਹਾਂਜੀ।
ਬਿਲਕੁਲ ਸਹੀ ਗੱਲ ਹੈ ਜੀ। ਚਲੋ ਸਾਥ ਜ਼ਰੂਰੀ ਹੁੰਦਾ ਵੀਰਾਂ ਭਰਾਵਾਂ ਦਾ, ਸਾਥ ਤੋਂ ਬਿਨਾਂ ਕੋਈ ਕਾਹੀ ਜੋਗਾ
ਹਾਂਜੀ ਹਾਂਜੀ ਬਿਲਕੁਲ ਬਿਲਕੁਲ
ਇਹ ਵੀਰ ਨਾਲ ਬੜਾ ਪੁਰਾਣਾ ਆਪਣਾ ਪ੍ਰੇਮ ਪਿਆਰ ਆ।
ਨਹੀਂ ਹੁੰਦਾ। ਨਹੀਂ
ਹਾਂਜੀ ਬਹੁਤ ਜ਼ਿਆਦਾ
ਹਾਂਜੀ ਹਾਂ- ਹਾਂਜੀ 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 ਹਾਂਜੀ।
ਨਹੀਂ, ਬਹੁਤ ਇੱਜ਼ਤ ਕਰਦੇ ਰਹੇ ਆਪਾਂ, ਚਲੋ ਬਣਾਉਂਦੇ ਰਹੇ ਵੀਰ ਉਹਨਾਂ ਦੀ ਵੀਡੀਓ।
ਹਾਂਜੀ
ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਝੋਟੀ
ਵੇਖੋ ਵੀਰ ਜੀ ਕੱਦ ਕਿੱਡਾ ਝੋਟੀ ਦਾ।
ਕੱਦ ਵੱਲੋਂ ਤੇ ਬਾ ਕਮਾਲ ਹੋਈ ਪਈ ਆ।
ਬਹੁਤ ਹੀ ਵੱਡੀ ਝੋਟੀ
ਹਾਂਜੀ ਤੇ ਸੂਆ ਵੀਰ ਜੀ ਪਹਿਲਾ ਜੇ ਮੂੰਹੋਂ ਚਾਰ ਦੰਦ ਜੇ।
ਸੂਆ ਲਓ ਜੀ, ਸੂਆ ਵੀ ਪਹਿਲਾ ਤੇ ਚਾਰ
ਅੱਛਾ
ਤੇ ਵੇਟ ਵੇਖੋ ਵੀਰ ਜੀ ਕਿੱਡਾ ਲੱਗਾ।
ਦੰਦ, ਬਿਲਕੁਲ ਕੋਈ ਸ਼ੱਕ ਨਹੀਂ ਆ। ਲਓ ਜੀ, ਵੱਡੀ
ਪੂਰੀ ਵੱਡੀ ਹੈਗੇ
ਹਾਂਜੀ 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 ਹਾਂਜੀ।
ਝੋਟੀ ਆ, ਕੋਠੇ ਜਿਹੜੀ ਆਪਾਂ ਕਹਿ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਕਿੰਨਾ ਇਸ ਇਸ ਟਾਈਮ ਦੁੱਧ ਦੇ ਕੋਲ?
ਆ ਰੋਡ
ਐ ਟਾਈਮ ਵੀਰ ਜੀ ਇਹ ਝੋਟੀ ਨਾ ਆਪਣਾ ਵੀਰ ਫੌਜੀ ਆ, ਉਹ ਕੋ ਆਪਾਂ ਝੋਟੀ ਲਈ ਆ।
ਅੱਛਾ ਜੀ, ਠੀਕ ਹੈ ਜੀ।
ਇਹ ਝੋਟੀ ਆਈ ਸੀ ਛੋਟੀ ਲੈਂਦੀ ਸੀ ਉਹਨੇ ਤੇ ਲੈਂਦੀ ਸੀ ਉਹਨੇ ਡੱਬ ਵਾਲੀ ਮੰਡੀੋਂ ਛੋਟੀ
ਅੱਛਾ ਜੀ,
ਕੰਜ।
ਕੰਜ ਲੈਂਦੀ ਸੀ ਝੋਟੀ।
ਠੀਕ ਆ, ਠੀਕ ਆ,
ਤੇ ਉਹਨੇ ਹੁਣ ਤਿਆਰ ਕੀਤੀ ਝੋਟੀ, ਚਲੋ ਲੱਸੀ ਹੋ ਗਈ ਝੋਟੀ, ਜਦੋਂ ਆਈ ਝੋਟੀ ਬਹੁਤ ਚੰਗੀ ਸੀ।
ਠੀਕ ਆ, ਠੀਕ ਆ।
ਤੇ ਤੁਹਾਨੂੰ ਪਤਾ ਮਾਲਵੇ ਦੀ ਕੱਟੀ ਆ, ਬਹੁਤ ਸ਼ੌਕੀਨ ਕੱਟੀ ਆ।
ਹਾਂਜੀ ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ, ਜੈਡ ਬਲੈਕ ਆ।
ਹਾਂਜੀ, ਕਿਉਂਕਿ ਆਪਾਂ ਮਾਲ ਉਧਰੋਂ ਲਿਆਉਂਦੇ ਰਹਿੰਦੇ, ਤੁਹਾਨੂੰ ਪਤਾ ਆਪਾਂ ਰੇਟ ਵੀ ਜਾਇਜ਼ ਹੀ ਕਰਨਾ।
ਉਹ ਆਉਂਦਾ ਹੀ ਰਹਿੰਦਾ ਆਉਂਦਾ ਹੀ
ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਮੌਕੇ ਤੇ ਕਿੰਨਾ ਦੁੱਧ?
ਤੇ ਕੱਟਾ ਮਗਰ ਜੇ ਦੁੱਧ ਹੁਣ ਹੋਊਗਾ 8 ਕਿਲੋ ਦੇ ਲਗਭਗ 7 ਕਿਲੋ ਕਰਕੇ ਦਾਂਗੇ।
ਭਾਜੀ ਅੱਠਾਂ ਦਿਨਾਂ ਦੀ
10 12 ਦਿਨਾਂ ਦੀ ਮਹੀਂ ਸੂਈ ਆ
ਦਸਾਂ ਬਾਰਾਂ ਦਿਨ
ਠੀਕ ਆ, ਠੀਕ ਆ।
15 ਦਿਨ ਕੋ ਲਾਲੇ ਮੇਰਾ ਭਰਾ।
ਲਓ ਜੀ, 15 ਦਿਨ ਮੰਨ ਕੇ ਕੋਈ
ਹਾਂ ਬਸ
ਹਾਂ ਹਾਂਜੀ ਹਾਂਜੀ, ਕੱਟਾ ਮਗਰ ਜੀ।
ਚੱਲੇ, ਮੇਲ ਕਾ ਪਾ ਕੇ ਤੇ ਖੋਲ ਦੋ ਭਾਜੀ, ਇਸ ਤਰ੍ਹਾਂ ਖੋਲ ਕੇ ਵਿਖਾਈ ਆ।
ਹਾਂਜੀ ਹਾਂ- ਹਾਂਜੀ।
ਲਓ ਜੀ, ਕੋਠੇ ਜਿੱਡੀ ਆ, ਕੋਈ ਸ਼ੱਕ ਨਹੀਂ ਤੇ ਜੈਡ ਬਲੈਕ।
ਬਾਕੀ ਕੱਦ ਕਾਠ ਪੂਰਾ ਵੱਡਾ ਜੇ। ਦੁੱਧ ਵੀਰ ਜੀ ਜੇ ਕੋਈ ਸੇਵਾ ਸੂਵਾ ਮੇਰਾ ਭਰਾ ਕਰੇਗਾ ਚੰਗੀ ਤੇ ਦੁੱਧ ਚੰਗਾ ਕਰ ਜੂਗੇ।
ਅੱਛਾ ਜੀ,
ਮੈਂ ਝੋਟੀ ਬਹੁਤ ਚੰਗੀ
ਵੇਖੋ ਤੇ ਸੀਲ ਸੀਲ ਠੰਡੀ ਝੋਟੀ ਬੜੀ।
ਠੀਕ ਆ, ਠੀਕ ਆ, ਠੀਕ। ਲਓ ਜੀ, ਫੇਸ ਕੁਆਲਿਟੀ ਰਹਿਣ, ਰਿੰਗ ਸਿੰਘ ਲੱਗਾ ਪਿਆ ਕਰਮ ਵਾਲੀ ਨੂੰ।
ਤੇ ਕੱਦ ਮੇਰਾ ਭਰਾ ਕੋਈ ਨਾ ਬੇਚਿੰਤ ਹੋ ਗਿਆ ਜੀ।
ਕੱਦ ਵੱਲੋਂ ਕੋਈ ਸ਼ੱਕ ਨਹੀਂ, ਵੀਡੀਓ ਤੋਂ ਵੀ ਡਬਲ ਦਿਖੂਗੀ ਇੱਥੇ ਆ ਗਏ। ਮੌਕੇ ਤੇ ਜਿਹੜਾ 8 ਲੀਟਰ ਦੁੱਧ ਤਿਆਰ ਆ ਤੇ ਥਣਾ ਦਾ ਸਾਈਜ਼ ਗਿਆ ਜਿਹੜਾ ਚੰਗਾ ਆ ਗਿਆ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਖੜੂਗਾ ਤੇ ਦੁੱਧ ਚੰਗਾ ਕੱਢੀ ਜਾਊਗੀ ਕਰਮ ਵਾਲੀ।
ਤੇ ਮੌਕੇ ਤੇ ਜਿਹੜਾ 8 ਲੀਟਰ ਆ, ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ ਆ ਤੇ ਮੂੰਹੋਂ ਵੀ ਚਾਰ ਦੰਦ ਜੇ।
ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ। ਕੱਦ ਕਾਠ ਪੂਰਾ ਵੱਡਾ ਆ।
ਲਓ ਜੀ, ਵੇਲ ਵੂਲ ਵੀ ਜਿਹੜੀ ਬਹੁਤ ਹੀ ਜ਼ਿਆਦਾ ਆ ਗਈ ਆ ਝੋਟੀ ਦੀ, ਸਾਂਭਣ ਵਾਲੀ ਹੈ ਨਾ।
ਵੇਖੋ ਵੀਰ ਜੀ ਕਿੱਡਾ ਵੇਟ ਵਜਨ ਹਾਂਜੀ ਹਾਂਜੀ। ਹਾਂਜੀ ਸਾਂਭਣ ਵਾਲੀ ਚਾਰ ਦਿਨ ਝੋਟੀ।
ਲਓ ਜੀ, ਫੇਸ ਕੁਆਲਿਟੀ, ਸਿੰਗ ਸੁੰਗ ਬਹੁਤ ਹੀ ਬਾ ਕਮਾਲ ਲੱਗਾ ਹੋਇਆ ਤੇ ਹੈ ਵੀ ਸਿੰਗਲ ਹੱਡੀ ਆ ਕਰਮ ਵਾਲੀ। ਇਹ ਕਿੰਨਾ ਕੁ ਭਰੂ ਤੁਹਾਡੇ ਹਿਸਾਬ ਨਾਲ ਦੁੱਧ ਵੀਰ?
ਦੁੱਧ ਵੀਰ ਜੀ ਕੋਈ ਸੇਵਾ ਵਾਲਾ ਲੈ ਜੇ ਇਹ ਤੁਹਾਨੂੰ ਪਤਾ ਮਾਲਵੇ ਇਲਾਕੇ ਜਾਣੀਆਂ।
ਹਾਂਜੀ,
ਉਧਰ ਜਾ ਕੇ ਸੇਵਾ ਇਹਨਾਂ ਚੰਗੀ ਹੋਈ।
ਮਗਰ ਬਹੁਤ ਜੀ
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਸਾਂਭ ਕੋਈ ਕਰੇ ਜਾ ਕੇ ਭਰਾ ਦੇ ਦੁੱਧ ਚੰਗਾ ਕੱਢੀ ਜਾਊਗੀ, ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ
ਨਹੀਂ ਝੋਟੀ ਬਹੁਤ ਚੰਗੀ ਆ।
ਆ ਵੀਰ ਜੀ ਹਾਂਜੀ ਸੰਗਲ ਪਿਆ ਆ ਜੇ।
ਵਾ।
ਹਾਂ
ਅੱਛਾ ਜੀ,
ਆ ਨੁਕਤਾ ਧਲਿਆਰਾ ਮੈਂ ਪਾਇਆ ਜੀ।
ਠੀਕ ਆ, ਠੀਕ ਆ ਜੀ।
ਨਹੀਂ ਝੋਟੀ ਆਵੇ ਵੀਰ ਜਗੇ ਝੋਟੀ ਨਹੀਂ ਕੋਈ
ਹਾਂਜੀ ਹਾਂਜੀ।
ਲਓ ਜੀ,
ਆ
ਥਾਨ ਤੁਹਾਨੂੰ ਬਹੁਤ ਸੋਹਣਾ ਲੱਗਾ
ਚੱਡਾ ਜਿਹੜਾ ਵੀ ਲਾਗੇ ਤੋਂ ਚੈੱਕ ਕਰ ਸਕਦੇ ਜੇ।
ਝੋਟੀ ਥੱਲੇ ਵੇਖੋ ਇਹ ਨਹੀਂ ਆ ਵੀ ਕੋਈ ਉਦਾਂ ਲੈ ਝੋਟੀ
ਵੇਖੋ ਵੀਰ ਜੀ ਲੇਵਾ ਵਿਖਾਓ ਠੰਡੀ ਬੜੀ ਆ।
ਸੀਲਿੰਗਾਂ ਕਿੰਨੇ ਵਜੇ ਚਵਾਈ ਕੀਤੀ ਸਵੇਰੇ ਵੀਰ?
ਸਵੇਰੇ ਵੀਰ ਜੀ ਆਪਾਂ ਕਰੀ ਦਿੰਦੇ 5 ਵਜੇ ਦੇ ਲਗਭਗ।
ਠੀਕ ਆ, ਲਓ ਜੀ, ਸਵੇਰੇ
ਹਾਂਜੀ।
ਆਹ ਟਾਈਮ ਵੀ ਥੋੜਾ ਆ
5 ਵਜੇ ਦੀ ਚਵਾਈ ਤੇ ਟਾਈਮ ਮਾੜਾ ਜਿਹਾ ਦਿਖਾ ਦਿਓ।
ਹਾਂਜੀ ਹਾਂਜੀ।
ਹਾਂ,
ਬਾਕੀ ਵੀਰ ਜੀ ਆਪਾਂ ਗੱਲ ਦੱਸ
ਟਾਈਮ ਵੀਰ 11 ਵਜੇ ਦੇ 11 ਦਾ ਨਾ ਹਾਂ
ਠੀਕ ਆ। ਲਓ ਜੀ, 11 ਦਾ ਟਾਈਮ ਹੋਇਆ ਜੇ।
ਨਹੀਂ ਆ ਹੋ ਗਏ ਜੇ 12:30 ਹੋ ਗਏ
ਠੀਕ ਆ, ਠੀਕ ਆ।
ਸਾਢੇ ਬਾਰਾਂ ਵਜੇ ਸਾਢੇ ਬਾਰਾਂ ਵਜੇ
ਲਓ ਜੀ, 12:30
12:36 ਹੋ ਗਏ
ਬਾਰਾਂ ਛੱਤੀ
ਹੋ ਗਏ ਜੇ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ।
ਕੋਈ ਮੇਰਾ ਭਰਾ ਸਮਝ ਲਾ ਲਿਆ ਆਪਣੇ।
ਹਾਂ ਬਾਰਾਂ ਛੱਤੀ ਹੋ ਗਏ
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਬਾਕੀ ਆ ਵੀਰ ਜੀ ਮਾੜਾ ਜਿਹਾ ਪਹਾੜਾ ਇਹ ਲੈਂਦੀ ਜੇ ਨਾਲ।
ਅੱਛਾ ਜੀ,
ਪਸਮ ਦੀ ਬੱਚੇ ਤੇ ਹੀ ਜੇ।
ਬਹੁਤ ਵਧੀਆ ਗੱਲ ਆ
ਠੀਕ ਆ, ਠੀਕ ਆ, ਠੀਕ ਆ।
ਇਹ ਵੀਰ ਜੀ ਝੂਠ ਮਾਰ ਕੇ ਨਹੀਂ ਦੇਣੀ ਇਹਨੇ ਦਿਹਾੜੀ ਡੰਗ ਕੀਤੀ ਸੀ ਔਲ।
ਹਾਂ ਹਾਂ ਪਹਿਲਾਂ ਨਾ ਕਰਦੀਆਂ ਹਾਂ
ਤੇ ਉਹਨੇ ਵੀਰ ਨੇ ਭਾ ਪਹਿਲਾਂ ਤੁਹਾਨੂੰ ਪਤਾ ਕਰਦੀਆਂ।
ਕਰਦੀਆਂ ਕਰਦੀਆਂ ਕਿਸੇ ਵੇਲੇ ਹੋ ਜਾਂਦਾ।
ਐਵੇਂ ਵੀਰ ਜੀ ਕਿਸੇ ਨੂੰ ਝੂਠ ਮਾਰ ਦਈਏ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਨਹੀਂ ਆ ਵਧੀਆ ਗੱਲ ਆ
ਸੱਚ ਦੇ ਨਾਲ ਸੌਦਾ ਵੇਚਣਾ ਚਾਹੀਦਾ, ਪ੍ਰੇਮ ਦੀ ਹੱਟੀ ਆ
ਹਾਂ।
ਹਾਂਜੀ ਹਾਂਜੀ
ਹਾਂਜੀ ਹਾਂਜੀ ਆਹ ਵੇਖ ਲਓ ਵੀਰ ਜੀ। ਤੁਸੀਂ ਵੀ ਵੀਰ ਜੀ ਇੰਨਾ ਚਿਰ ਹੋ ਗਿਆ ਸਾਡੀ ਵੀਡੀਓ ਪਾਉਂਦੇ ਤੁਸੀਂ ਪਾਉਣ ਆਉਂਦੇ ਰਹੇ ਜੇ।
ਤੇ ਪਹਾੜਾ ਪਾ। ਹਾਂਜੀ ਹਾਂਜੀ, ਬਿਲਕੁਲ।
ਗੱਲ ਕਰੋ ਕਦੀ ਤੁਸੀਂ ਜਿੰਨਾ ਮਾਲ ਮੇਰਾ ਪਾਇਆ।
ਲਾਮਾ ਹੀ ਨਹੀਂ ਆਇਆ
ਨਹੀਂ ਨਹੀਂ, ਬਿਲਕੁਲ
ਹਾਂਜੀ।
ਨਹੀਂ ਆਇਆ ਗੱਲ ਹੈਗੀ ਆ
ਸਾਫ਼ ਹੁੰਦਾ, ਕੋਈ ਗਾਲ ਕੋਈ ਲਾਮਾ ਨਹੀਂ ਅਜੇ ਤੱਕ, ਨਾ ਕੋਈ ਕਮੈਂਟ ਕਦੀ ਮਾੜਾ ਆਇਆ ਵਾ।
ਇਹ ਵੀਰ ਭਰਾ ਚਲੋ ਜਿਹੜੀ ਆਪਣੀ ਵੀਡੀਓ ਵੇਂਹਦੇ ਉਹਨਾਂ ਨੂੰ ਵੀ ਪਤਾ ਹੀ ਆ ਆਪਾਂ ਜੋ ਹੈਗਾ ਸੱਚਾਈ ਦੱਸੀ ਦੀ ਆ।
ਨਹੀਂ ਬਿਲਕੁਲ ਸਹੀ ਗੱਲ ਆ
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਇੱਕ ਕਰਾਂ ਵਿੱਚ ਕਿਸੇ ਨੂੰ ਝੂਠ ਮਾਰ ਦਾਂਗੇ ਗਾਂਹ ਥੋੜਾ ਕਿਸੇ ਨੇ ਆਉਣਾ।
ਨਾਲੇ ਜੇ ਆਪਾਂ ਸੱਚ ਦਾ ਕਰਦੇ
ਨਹੀਂ, ਗਾਂਹ ਨਹੀਂ ਆਉਣਾ ਕਿਸੇ ਨੇ, ਇਹ ਤੇ ਗੱਲ ਸਹੀ ਆ।
ਹਾਂਜੀ ਹਾਂਜੀ ਬੜਾ ਕੋਈ ਵੀਰ ਜੀ ਰੱਬ ਨੇ ਦਿੱਤਾ।
ਮਹਾਰਾਜ ਨੇ ਦਿੱਤਾ ਬੜਾ ਕੁਛ ਆ ਇਹ ਗੱਲ ਕਿਆ ਹਾਂ
ਤੇ ਬਈ ਇਹਦੀ ਚਵਾਈ ਕਰਾਉਣੀ?
ਮਾੜੀਆਂ ਧਾਰਾਂ ਮਰਾ ਦਈਏ ਦੀ
ਧਾਰਾ ਮਰਾ ਬੰਦੋ
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਬੰਦੋ ਤੇ ਪਹਿਲੇ ਨਾ ਬੰਦ
ਲਓ ਜੀ, ਇਹਦੀ ਆਪਾਂ ਲਾਈਵ ਵੀਡੀਓ ਦੇ ਵਿੱਚ ਧਾਰਾ ਧੂਰਾ ਮਰਾ ਕੇ ਦਿਖਾਉਂਦੇ ਆਪਾਂ।
ਚੱਲ ਮਰਾ ਦੇ ਧਾਰਾਂ
ਆਹ ਵੇਖੋ ਵੀਰ ਜੀ ਥਣ ਥੁਣ ਬਹੁਤ ਸੋਹਣਾ ਲੱਗਾ।
ਆਇਓ। ਲਓ ਜੀ, ਲਾਗੇ ਤੋਂ ਆਪਾਂ ਚੈੱਕ ਕਰਾਉਂਦੇ ਆ ਪਸਮਾ ਪਸਮੂ ਜਿਹੜਾ ਚੰਗਾ ਵਾ।
ਬਹੁਤ ਚੰਗੀ ਝੋਟੀ
ਬਾਕੀ ਲੱਤ ਤੋਂ ਲੱਤ ਨਹੀਂ ਪੁੱਟੂਗੀ।
ਹਾਂਜੀ
ਅੱਛਾ ਜੀ।
ਹਾਂਜੀ।
ਲਓ ਜੀ, ਜਿਹੜੇ ਪਰਾਂ ਤੇ ਖਲੋ ਗਈ ਬਾਈ ਕਹਿੰਦਾ ਕਿ ਉੱਥੇ ਹੀ ਖੜੀ ਰਹੂਗੀ ਕਰਮ ਵਾਲੀ।
ਵੇਖੋ ਵੀਰ ਜੀ।
ਵੇਖੋ ਚਵਾਈ
ਤੇ ਆਹ ਤੁਸੀਂ ਚਵਾਈ ਵੇਖ ਸਕਦੇ ਜੇ, ਬਿਲਕੁਲ ਕੋਈ ਭੂਰ ਕੋਈ ਛੱਟਾ ਨਹੀਂ ਆ।
ਮੈਂ ਨਾ ਰੂਈ ਆ ਤੇ
ਕੋਈ ਭੂਰ ਨਹੀਂ ਕੋਈ ਛੱਟਾ ਨਹੀਂ।
ਰੂਈ ਆ ਰੂਈ
ਬਿਲਕੁਲ ਬਿਲਕੁਲ ਜੀ, ਸਾਫ਼ ਆ ਧਾਰਾ ਜਾਂ ਮਗਰਲੇ ਥਾਂ ਤੇ ਚਵਾਈ, ਇਹ ਵੀ ਖਲੋਤਾ ਰਿਹਾ ਮੋਟਰ ਵਾਲਾ
ਆ ਵੇਖੋ ਮਗਰ ਲਿਆ
ਬਹੁਤ ਚੰਗੀ ਝੋਟੀ ਆ ਠੀਕ
ਹਿਸਾਬ ਕਿਤਾਬ ਲੱਗਾ
ਆ ਜਿੰਨੇ
ਆ
ਪਿਆ।
ਮਰਜ਼ੀ ਬੰਦੇ ਬਦਲ ਕੇ ਪਾ ਦਿਓ ਭਾਵੇਂ।
ਅੱਛਾ ਜੀ।
ਹਾਂਜੀ।
ਅੱਛਾ
ਪਰਵਾਹ ਥੋੜਾ ਕੋਈ ਵੇਖੋ।
ਲਓ ਜੀ, ਆ ਚੈੱਕ ਕਰ ਸਕਦੇ ਜੀ, ਮਾੜਾ ਜਿਹਾ ਪਹਾੜਾ ਜ਼ਰੂਰ ਲੈਂਦੀ ਆ, ਬਾਕੀ ਜਿਹੜੀ ਲੱਤ ਤੇ ਖੜ ਗਈ।
ਹਾਂ। ਪਹਾੜਾ ਜਿੱਧਰੋਂ ਦੀ ਮਰਜ਼ੀ ਵੀਰ ਜੀ ਪਹਾੜਾ ਕੋਈ ਜੱਜਮੈਂਟ ਨਹੀਂ ਕਿਸੇ ਨੂੰ ਹੁੰਦਾ ਕਿਉਂਕਿ ਆਪਣੀ ਆਦਤ ਆ।
ਅੱਛਾ ਜੀ।
ਹੁਣ ਮੰਨ ਲਓ ਕੋਈ ਮੇਰਾ ਭਰਾ ਲੈ ਜੇ ਇੱਥੋਂ ਉੱਥੇ ਜਾ ਕੇ ਆਖੇ ਇਹ ਆਖੇ ਵੀ ਮੈਨੂੰ ਪਹਾੜਾ ਪਾਓ ਉਹ ਪਾਉਣ ਨਾ।
ਹਾਂਜੀ ਹਾਂਜੀ। ਹਾਂ ਹਾਂ, ਉਹ ਕੌਣ ਆ ਤੇ ਉਹ ਆਖਣ ਵੀ ਇਹ ਸੱਜਰ ਸੂਈ।
ਹਾਂਜੀ ਹਾਂਜੀ। ਬੰਦਾ ਚੰਗਾ ਜਿਹਾ ਨਹੀਂ ਲੱਗਦਾ। ਹੁਣ ਮੰਨ ਲਓ ਇੱਥੋਂ ਆਪਾਂ ਲੱਦ ਕੇ ਘੱਲ ਦਈਏ 100 ਕਿਲੋਮੀਟਰ ਤੇ
ਹਾਂਜੀ ਹਾਂਜੀ।
ਆ ਅਗਲੇ ਕੋ ਮਿਲੇ ਨਾ
ਉੱਥੇ ਜਾ ਕੇ ਮਿਲੇ ਨਾ ਆਪਾਂ ਆਖੀਏ ਕੋਈ ਨਹੀਂ ਵੀਰ ਜੀ ਕਿਲੋ ਕੁ ਪਹਾੜਾ ਪਾ ਲਓ। ਇਹ ਵੀ ਵੀਡੀਓ 'ਚ ਆਪਾਂ ਜਿਹੜੀ ਗੱਲ
ਹਾਂ, ਨਹੀਂ ਨਹੀਂ, ਬਿਲਕੁਲ
ਨਹੀਂ ਵਧੀਆ
ਦੱਸੀ ਬੰਦਾ
ਬਿਲਕੁਲ ਕਲੀਅਰ
ਗੱਲ ਹੈ
ਝੂਠਿਆ ਨਹੀਂ ਪੈਂਦਾ।
ਕਲੀਅਰ ਕਰਤਾ ਵਾ।
ਬਿਲਕੁਲ ਬਿਲਕੁਲ
ਹਾਂਜੀ ਹਾਂਜੀ। ਇਹ ਕਿਹੜੀ ਵੀ ਵਿਚਾਰੀ ਬੜਾ ਭੁੜਕਦੀ ਆ।
ਇਹਦਾ ਮੁੱਲ
ਹਾਂ
ਨਹੀਂ ਨਹੀਂ, ਕੋਈ ਚੱਕਰ ਨਹੀਂ, ਇਹਦਾ ਲੱਤ ਵੀ ਹਿਲਾਈ ਉਹਨੇ ਉਦੋਂ ਦੀ।
ਭੈਣ ਜੀ ਬਹਿ ਜਾਓ ਥੱਲੇ। ਫੇਰ ਬਹਿ ਜਾਓ ਭਾਵੇਂ ਹਾਂਜੀ। ਹਾਂਜੀ।
ਕੀ ਕਰਨਾ ਵੀਰ ਜੀ ਮੁੱਲ ਇਹਦਾ?
ਬਾਕੀ ਆ ਥਣ ਲੇਵਾ ਵੇਖੋ ਹੁਣ।
ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੇ, ਤੇ ਥਣ ਪਸਮ ਕੇ ਜਿਹੜਾ ਬਹੁਤ ਹੀ ਚੰਗਾ ਨਿਕਲ ਗਿਆ ਵਾ।
ਹੁਣ ਵਿਖਾਓ। ਇਹ ਤਾਂ ਕੋਈ ਸੇਵਾ ਵਾਲਾ ਲੈ ਗਿਆ ਨਾ ਮੇਰਾ ਭਰਾ ਤੇ ਅਗਲੇ ਸੂਏ 1.5 ਲੱਖ ਰੁਪਏ ਦੀ ਕੱਟੀ ਹੈ ਕੋਈ
ਅੱਛਾ ਜੀ।
ਹੈਗੀ ਹੈ
ਮੇਰਾ ਭਰਾ।
ਆ ਕੇ ਇੱਥੇ ਅੱਖੀਂ ਵੇਖੇ ਵੀ ਕਿੱਡੀ ਕੱਟੀ ਆ।
ਬਿਲਕੁਲ ਬਿਲਕੁਲ ਜੀ, ਡਬਲ
ਨਹੀਂ ਪੂਰੀ ਵੱਡੀ ਕੱਟੀ ਆ
ਪੂਰੀ ਵੱਡੀ ਆ।
ਦਿਖੂਗੀ, ਡਬਲ ਇੱਥੋਂ ਆ ਗਏ।
ਸਿੰਗਲ ਹੱਡੀ ਦੀ ਚੁਗਾਠਾ ਵੇਖੋ ਕੱਟੀ ਦਾ।
ਮੁੱਲ
ਇਹ ਵੀ ਸਾਂਭਣ
ਬਹੁਤ ਚੰਗੀ
ਭਾਜੀ ਇਹਦਾ?
ਵਾਲੀ ਸੇਵਾ ਨਹੀਂ ਹੋਈ ਵੀਰ ਕੋ।
ਮੁੱਲ ਪ੍ਰਿੰਸ ਕਿੰਨਾ
ਨਹੀਂ ਚਲੋ ਕੋਈ ਸਾਂਭਣ ਵਾਲਾ ਲੈ ਗਿਆ ਤੇ ਚਲੋ।
ਅੱਜ ਕੱਲ ਤੁਹਾਨੂੰ ਪਤਾ ਕਿਸੇ ਨਾਲ ਲੇਬਰ ਵਿੱਚ ਹੀ ਬੰਦਾ ਰਹਿ ਕੇ ਰਾਜੀ ਨਹੀਂ ਆ।
ਨਹੀਂ ਖੁਸ਼ ਨਹੀਂ ਹੈਗਾ, ਸਹੀ ਗੱਲ ਹੈ ਜੀ, ਆਪੋ ਆਪਣੇ ਕਾਰੋਬਾਰ ਸੈੱਟ ਕੀਤੇ ਆ।
ਹਾਂਜੀ ਹਾਂਜੀ। ਤਦ ਕਰਕੇ ਬੰਦੇ ਪੱਠੇ ਪੁੱਠੇ ਨਹੀਂ ਪੈਂਦੇ। ਹਾਂਜੀ।
ਤੇ ਮੁੱਲ ਭਾਜੀ ਇਹਦਾ ਫਿਰ
75 ਦੀ ਦੇ ਦਾਂਗੇ ਹਾਂ ਨਹੀਂ ਹਾਂਜੀ।
75 ਦੀ ਕਰੀਏ ਜਾਇਜ਼ ਜਿਹਾ।
ਤੁਸੀਂ ਕਰ ਲਓ।
ਕਰ ਦਈਏ ਯਾਰ ਹਾਂ
ਦੱਸੋ ਵੀ ਕਿੱਥੇ ਵੀਰ
ਸਾਹ ਬਣਾ ਕੇ ਕਰਾ ਲਓ।
ਪ੍ਰਿੰਸ ਕਹਿੰਦਾ ਫਿਰ ਮੈਂ ਗੁੱਸਾ ਤਾਂ ਨਹੀਂ ਕੋਈ?
ਕਰ ਦਈਏ?
ਨਹੀਂ ਗੁੱਸਾ ਨਹੀਂ ਹਿਸਾਬ ਦਾ ਕਰਿਓ ਨਾ ਕੋਈ ਗੱਲ ਹੀ ਨਿੱਕੀ ਜਿਹੀ ਮੈਂ ਕੀਤੀ ਏ।
ਹਾਂ ਨਾ
ਨਹੀਂ ਚਲੋ ਜਾਇਜ਼ ਕੀਤਾ ਵਾ,
ਕਰ ਦਈਏ ਹੁਣ ਜੱਗੇ
ਤੁਸੀਂ ਕਰ ਦੋ ਕੋਈ ਨਹੀਂ
ਮਾਨਤਾਨ ਕਰ ਦਈਏ।
ਵੀਰ ਪਹਿਲੇ
ਹਾਂਜੀ,
ਕਰ ਦੋ ਕੋਈ ਨਹੀਂ
ਫੋਨ ਤੇ ਝੋਟੀ ਜਾਵੇ 70 ਦੀ ਹੋ ਗਈ ਝੋਟੀ ਕੰਮ ਮੇਰੀ ਕੁਛ ਨਹੀਂ ਹੁੰਦਾ।
70 ਦੀ।
ਦੋ ਹੀ ਹੋਰ ਕਰ ਦਾਂਗੇ।
ਲਓ ਜੀ 60 ਦੀ।
ਜਾਂ 67 ਦੀ ਹੋ ਗਈ ਹੋ ਗਈ ਵੀਰ 67 ਦੀ
68000 ਦੀ। ਹਾਂ ਨਾ 67 ਦੀ ਚਲੋ 67 ਦੀ ਦੇ ਦਾਂਗੇ।
ਲਓ ਜੀ 67000 ਦੀ ਸੱਜਰ ਸੂਈ।
ਹਾਂ ਵੇਖ ਲੋ
67000 ਦੀ ਦੇ ਦਾਂਗੇ ਪਰ ਆਉਣੀ ਨਹੀਂ ਵੀਰ ਜੀ।
ਨਹੀਂ ਮਿਲਣੀ, ਨਹੀਂ ਮਿਲਣੀ ਇਹੋ ਜਿਹਾ
ਆਉਣੀ ਨਹੀਂ ਜੇ ਮਿਲਣੀ
ਜਿੱਥੇ ਮਰਜ਼ੀ ਕੋਈ
ਮਾਲ।
ਵਾਸਤੇ ਨਹੀਂ
ਇਲਾਕਾ ਘੁੰਮ ਲੇ।
ਬਿਲਕੁਲ ਬਿਲਕੁਲ ਜੀ, ਨਹੀਂ
ਮੈਂ ਕਹਿੰਦਾ 100 ਵੀਡੀਓ ਵੇਖ ਲੈ ਨਹੀਂ ਜੇ ਮਿਲਣੀ
ਨਹੀਂ ਜੇ ਮਿਲਣੀ ਬਾਕੀ ਵੱਡੀ ਆ ਵੇਖੋ ਕਿੱਡਾ ਵੱਡਾ ਕੱਦ ਕਾਠ ਆ।
ਮਿਲਣੀ, ਸਹੀ ਗੱਲ ਆ।
ਸਹੀ ਗੱਲ ਆ ਪੂਰੀ
ਲਓ ਜੀ ਬੇਲ ਬੂਲ ਵੀ ਚੰਗੀ ਆ ਤੇ ਕੋਠੇ
ਹਾਂਜੀ।
ਵੱਡੀ ਝੋਟੀ ਆ ਤੇ
ਹਾਂ।
ਜਿੱਡੀ ਉੱਤੇ ਵੇਲੋ ਥੋੜਾ ਹੀ ਫਰਕ ਆ ਕੋਠੇ ਦਾ ਹਨਾ।
ਤੇ ਥਣ ਵੀਰ ਜੀ ਇੱਧਰ ਵੇਖੋ ਵਿੱਥ ਵੇਖੋ
ਥਾਣ ਵੇਖੋ ਕੁੜੀ ਇਹ ਵੀ ਇੱਥੇ ਵੇਖੋ ਜੀ
ਲਓ ਜੀ ਐਨ ਹਿਸਾਬ ਨਾਲ ਗਿੱਠ ਗਿੱਠ ਤੇ ਲੱਗਾ ਪਿਆ ਵਾ ਥਣ।
ਵਿੱਥ ਵੇਖੋ ਵਿੱਥ ਵੇਖੋ ਥਣ ਦੀ। ਹਾਂਜੀ।
68000 ਦੀ ਸੱਜਰ ਸੂਈ ਝੋਟੀ, ਉਹ ਵੀ ਮਾਲਵੇ ਦੀ
ਵੀਰ ਜੀ ਮੈਂ ਮਾਲਵਿਓ
67 ਦੀ ਹਾਂ
67 ਦੀ, 67 ਦੀ।
ਇਹੋ ਜਿਹੀਆਂ ਕੱਟੀਆਂ ਲੈ ਕੇ ਆਉਂਦਾ ਰਿਹਾ ਖੁਦ।
ਅੱਛਾ ਜੀ,
ਵੀਰੇ
ਆਪ 85 85 ਦੀਆਂ ਉੱਥੋਂ ਖਰੀਦਿਆ ਝੋਟੀਆਂ ਦੀ
ਇਹ ਪ੍ਰਿੰਸ
ਠੀਕ ਆ,
ਲੱਖੋਂ ਅੰਦਰ।
ਇਹਦੇ ਨਾਲ ਦੀ ਨਾ ਤੋਕੜ ਝੋਟੀ ਵੇਚਦੀ ਦੀ 65 70 ਦੀ।
ਠੀਕ ਆ।
ਹਾਂਜੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਤੇ ਇਹ ਸੱਜਰ ਮਿਲ ਗਈ,
ਡਾਕਟਰ ਸਾਹਿਬ ਸਹੀ ਆ
ਤੋਕੜ ਗੱਭਣ ਹੀ ਵਿਕ ਜਾਂਦੀ ਆ ਤਾਜੀ ਸੂਈ ਹੈ ਝੋਟੀ।
ਵਿਕ ਜਾਂਦੀ, ਵਿਕ ਜਾਂਦੀ ਆ। ਲਓ ਜੀ 67000
ਹਾਂਜੀ।
ਆ ਕਿੱਥੋਂ ਲਿਆਂਦਾ ਪੀਸ ਵੇਖੋ
ਦਾ ਇਹ ਤੋਂ ਪਰੇ ਰੱਬ ਦਾ ਨਾਂ। ਇੱਕ ਦੂਜੇ ਨੰਬਰ ਤੇ
ਵੇਖੋ ਵੀਰ ਜੀ
ਆ
ਭਾਜੀ ਕਿਵੇਂ ਆ ਗਈ?
ਮੁਫਤੋਂ ਮੁਫਤੀ।
ਇਹ ਵੀ ਮੁਫਤੀ ਜੀ ਅੱਜ।
ਹਾਂਜੀ।
ਅੱਛਾ ਜੀ,
ਅੱਜ ਸੇਲ ਲਾਤੀ ਚੈਨਲ ਆਪਣੇ ਚੈਨਲ ਆ ਘਰ ਦੇ ਚੈਨਲ ਆ
ਅੱਜ ਆਫਰਾਂ ਹੀ ਜੇ ਅੱਜ ਆਪਣੇ ਚੈਨਲ ਘਰ
ਘਰ ਦੇ
ਆਪਣੇ।
ਦੇ ਚੈਨਲ ਇਹ ਕੋਈ
ਚੈਨਲ ਆ, ਸਹੀ ਗੱਲ ਆ।
ਹਾਂ
ਲਓ ਜੀ,
ਉਦਾਂ ਨਹੀਂ ਆ ਆ ਆ
ਹਾਂਜੀ ਬਾਹਰੋਂ ਚੈਨਲ ਨਹੀਂ ਇਹ ਕੋਈ ਪੈਸੇ ਦਾ ਲਾਲਚ ਨਹੀਂ ਹੈਗਾ।
ਨਹੀਂ ਬਿਲਕੁਲ ਸਹੀ ਗੱਲ ਹੈ।
ਪੈਸੇ ਵਾਲਾ ਨਹੀਂ ਚੈਨਲ ਫ੍ਰੀ
ਹਾਂ
ਆਫਰ ਵਾਲੇ
ਵਾਲੇ ਆ
ਹਾਂਜੀ।
ਚੈਨਲਾਂ ਤੇ ਵੀਡੀਓ ਪਈ ਆ ਤੇ ਚੱਡਾ ਤੁਸੀਂ ਵੇਖ ਸਕਦੇ ਜੇ, ਐਚ ਐਫ ਗਾਂ ਵਰਗਾ ਹੀ ਆ।
ਹਾਂਜੀ ਹਾਂਜੀ।
ਕਿੰਨਾ ਪ੍ਰਿੰਸ ਦੁੱਧ?
ਦੁੱਧ ਤੇਰੇ ਥੱਲੇ ਵੀਰ ਜੀ ਜਿਹੜਾ ਜੰਜ ਲੇਵਾ ਲੱਗਾ ਨਾ
ਹੂੰ
ਹਾਂਜੀ, ਅੱਛਾ ਜੀ, ਬਿਲਕੁਲ।
ਹੱਥ ਨੂੰ ਭਾਵੇਂ ਦਸ ਹੱਥ ਦੋ ਫਿਰ ਕਿਹੜੀ ਗੱਲ ਆ? ਹਾਂਜੀ ਤੇ ਨਾਲ ਖਾਓ ਵੀਰ ਜੀ।
ਲਓ ਜੀ ਮਿਲਕ ਵੈਨ ਜਿਹੜੀ ਐ ਡਾਇਰੈਕਟ ਪਾਈਪਾਂ ਹੀ
ਲੈ ਪੈਪ ਵੇਖੋ ਕੁੜੀ ਇਹ ਸਮਰਸੀ ਵਾਲੀ
ਹਾਂਜੀ।
ਦਿਖਾਉਣੇ ਲਾਗੇ ਤੋਂ ਵੀ।
ਥੋੜੀ ਮੈਂ ਸਾਂਭਣ ਵਾਲੀ ਕੋਈ ਮੇਰਾ ਭਰਾ ਡੇਅਰੀ ਵਾਲਾ ਵੀ ਘਰ ਵਾ ਚੋਣ ਵਾਲਾ ਵੀ ਲੈ ਜੂ ਚੰਗੀ ਆ।
ਅੱਛਾ ਜੀ, ਠੀਕ ਆ।
ਮੁੱਲ ਦੇ ਹਿਸਾਬ ਨਾਲ। ਜਿੰਨੇ ਦੀ ਹੁਣ ਖੜੂ ਤੋਕੜ ਗੱਭਣ ਵਿਸਾਖੀ ਦੇ ਵਿਕਣੀ ਆ।
ਤੇ ਦੁੱਧ ਕਿੰਨਾ ਮੌਕੇ ਤੋਂ?
ਵਿਸਾਖੀ ਦੇ ਤੁਹਾਨੂੰ ਪਤਾ ਬਾਜ਼ਾਰ ਕਿੰਨਾ ਹੁੰਦਾ ਮੈਂ ਦਾ।
ਤੇਜ਼ ਹੋ ਜਾਂਦਾ ਮੌਕੇ ਤੇ।
ਹਾਂਜੀ। ਦੁੱਧ ਹੁਣ ਹੋਊਗਾ 8 ਕਿਲੋ 7 ਕਿਲੋ ਕਰਕੇ ਦਾਂਗੇ।
ਠੀਕ ਆ, ਲਓ ਜੀ 8 7 ਕੋਈ ਮੰਨ ਕੇ ਲੈ ਜੇ।
ਪ੍ਰਿੰਸ ਖੋਲ ਇਹਨੂੰ।
ਹੋਊਗਾ 8 ਤੋਂ ਵੀ ਤਾਂ ਨਿਕਲੂਗਾ।
ਅੱਛਾ ਜੀ, ਲਓ ਜੀ ਖੋਲ ਕੇ ਵਿਖਾਉਂਦੇ, ਇਹ ਵੀ ਜੈਡ ਬਲੈਕ ਤੇ ਇਹਦਾ ਵੀ ਕੱਦ ਕੁੱਦ ਜਿਹੜਾ ਚੰਗਾ ਆ ਗਿਆ ਵਾ, ਸਿੰਗ ਸੁੰਗ ਵੀ
ਹਾਂਜੀ ਹਾਂਜੀ।
ਬਹੁਤ ਚੰਗੀ ਆ
ਚੰਗਾ ਲੱਗਾ ਕਰਮ ਵਾਲੀ ਨੂੰ, ਤੇ ਰੇਟ ਪਾਉਣਾ ਧਮਾਕੇਦਾਰ ਵੀਰ ਨੇ।
ਧਮਾਕਾ ਧਮਾਕਾ ਕਰਾ
ਮੈਂ ਕਹਿੰਦਾ ਵੀ ਬਿਲਕੁਲ ਹੀ ਮੁਫਤ
ਲਓ ਜੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਆ, ਜੈਡ ਬਲੈਕ ਆ ਗਈ ਕਰਮ ਵਾਲੀ, ਤੇ ਦੁੱਧ ਵਾਲੀਆਂ ਨਿਸ਼ਾਨੀਆਂ ਵੀ ਜਿਹੜੀਆਂ ਆ ਵੇਖੋ ਤੁਸੀਂ ਵੇਖ ਸਕਦੇ ਜੇ। ਬਾਕੀ ਸਾਰੇ ਭਰਾ ਸਿਆਣੇ ਆ। ਤੇ ਚੱਡਾ ਚੁੱਡਾ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ, ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਵਾ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ 20 ਦਿਨ ਹੋ ਗਏ ਜੀ।
ਠੀਕ ਆ, ਲਓ ਜੀ 20 ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ।
ਥਾਣ ਥੂਣ ਚੰਗਾ ਲੱਗਾ ਜੇ ਕੜਾਕੇਦਾਰ।
ਤੇ ਜਵਾਕ ਇਹਦੇ ਪਿੱਛੇ।
ਕੱਟਾ ਜੇ ਮਗਰ।
ਲਓ ਜੀ ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ। ਕੱਦ ਕੁੱਦ ਚਲੋ।
ਬੱਚਿਆਂ ਵਾਲੀਆਂ ਮੱਝਾਂ ਤੋਕੜਾਂ ਦੇ ਭਾਅ।
ਅੱਛਾ ਜੀ,
ਬਿਲਕੁਲ ਮੁਫਤ।
ਮੁਫਤ
ਲਓ ਜੀ ਸੱਜਣਾ
ਆਪਣੇ ਚੈਨਲਾਂ
ਆਪਣੇ ਆਪਣੇ ਚੈਨਲ ਆ।
ਮੱਝਾਂ ਵਾ ਤੇ ਤੋਕੜਾਂ ਦੇ ਭਾਅ ਬਾਈ ਕਹਿੰਦਾ ਕਿ
ਇਹ ਚੈਨਲਾਂ ਦੇ ਇਸ ਤਰ੍ਹਾਂ ਹੀ ਮਿਲਣਗੀਆਂ
ਹਾਂਜੀ ਹਾਂਜੀ। ਧੱਕੜ ਧੱਕੜ ਕੰਮ ਕਰਨਾ ਧੱਕੜ।
ਤੇ ਇਹ ਮਾਲ ਲੱਭਣਾ ਆਪਾਂ ਨੂੰ ਪ੍ਰੇਮ ਦੀ ਹੱਟੀ ਤੋਂ ਹੀ।
ਇਹ ਜੱਗੇ ਵੀਰ ਪ੍ਰਿੰਸ ਨੇ ਕਿਹਾ ਵੀ ਇਹਨਾਂ ਚੈਨਲਾਂ ਤੇ ਇਸ ਤਰ੍ਹਾਂ ਹੀ ਮਿਲਣਗੇ ਪਸ਼ੂ।
ਹਾਂ। ਬਿਲਕੁਲ ਬਿਲਕੁਲ ਜੀ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ
ਹੱਕ ਪਏਗੀ ਪੂਰੀ।
ਸਬਸਕ੍ਰਾਈਬ ਕਰ ਲਓ
ਦਿਓ ਤੇ ਸਬਸਕ੍ਰਾਈਬ ਕਰ ਦਿਓ।
ਕਮਾਈ ਨਹੀਂ ਕਰਨੀ।
ਬਿਲਕੁਲ
ਸਾਹ ਲਾਵੀਂ ਚੱਕ ਦੇਣਾ ਅੱਜ ਕੰਮ।
ਅੱਛਾ ਜੀ,
ਹਾਂਜੀ।
ਆਫਰ ਹੈ ਆਫਰ ਹੈ
ਠੀਕ ਆ।
ਆਫਰ ਆਫਰ
ਉਹ ਫਰਾ
ਲਓ ਜੀ, ਇੱਥੇ ਵੀ ਆਫਰ ਲਾਤੀ ਆ ਤੇ ਚੱਡਾ ਤੁਸੀਂ ਵੇਖ ਸਕਦੇ ਚੰਗਾ ਲੱਗਾ ਕਰਮ ਵਾਲੀ ਨੂੰ,
ਵੇਖੋ ਵੀਰ ਜੀ ਹੁਣ ਵਿਖਾਓ ਮੜਿਆ ਲੇਵਾ। ਹਾਂਜੀ। ਥੋੜੀ ਡਰਦੀ ਤੁਹਾਡੇ ਤੋਂ।
ਨਹੀਂ ਕੋਈ ਗੱਲ ਨਹੀਂ ਕੋਈ ਨਹੀਂ
ਡਰਦੀ ਆ ਨਾ।
ਹਾਂਜੀ ਹਾਂਜੀ। ਬਾਕੀ ਕੱਦ ਵਿੱਚ ਵੇਟ ਵਾਲੀ ਮੈਂ ਆ।
ਐਂ ਕਰਦੇ ਲੈ ਮੈਂ ਕਰਕੇ ਵਿਖਾਉਣਾ ਆ ਜਾ ਪ੍ਰਿੰਸ ਲੈ
ਕੋਈ ਸ਼ੱਕ ਨਹੀਂ ਆ, ਕੱਦ ਕੁੱਦ ਇਹਦਾ ਵੀ ਚੰਗਾ ਕਰਮ ਵਾਲੀ ਦਾ,
ਹਾਂਜੀ।
ਆ ਵੇਖੋ ਵੀਰ ਥੋੜੀ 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 ਪਛਾਣ ਹੁੰਦੀ ਆ
ਡਰਦੀ ਆ ਥੋੜਾ ਜਿਹਾ। ਲਓ ਜੀ, ਚੱਡਾ ਚੁੱਡਾ ਬਾ ਕਮਾਲ ਆ।
ਹਾਂਜੀ।
ਤੇ
ਬਾਈ ਗਾਂ ਵਰਗਾ ਚੱਡਾ ਗਾਂ ਵਰਗਾ
ਪੂਰੇ ਖੁੱਲੇ ਲੇਵੇ ਦੀ ਆ।
ਹਾਂਜੀ ਹਾਂਜੀ ਹਾਂਜੀ।
ਪ੍ਰਿੰਸ ਮੁੱਲ
ਚੱਡਾ ਹਿਸਾਬ।
ਕੀ ਕਰਨਾ ਮੁੱਲ ਵੀਰ ਜੀ?
65000 ਦੀ ਦੇ ਦਈਏ।
65 ਦੀ?
ਨਹੀਂ ਵੀਰ ਉਹ ਇਹ ਆਫਰ 'ਚ ਆ
ਹਾਂਜੀ।
ਲਾ
ਆਫਰ 'ਚ
ਲਾ ਉੱਪਰ
ਦਈਏ ਆਫਰ ਇੱਥੇ ਵੀ।
ਆਫਰ ਤੁਸੀਂ ਲਾ ਦਿਓ ਅੱਜ।
ਆਫਰ ਵੀਰ ਬਗੀਚਾ
ਨਹੀਂ ਲਾਈਏ ਆਫਰ ਅੱਜ ਕੋਈ ਨਹੀਂ
ਲਾ ਦੋ ਲਾ ਦੋ
ਲਾਊਗਾ।
ਹੁੰਦਾ।
ਵੇਖੀ ਜਾਏਗੀ।
ਬਗੀਚੇ ਪਾ ਆਪਾਂ ਬੋਲੇ ਨਹੀਂ ਆਫਰ ਲਵਾਉਣੀ ਪੈਣੀ ਇੱਕ ਅੱਧੀ।
ਹਾਂਜੀ।
ਨਹੀਂ ਲਾਉਣੀ ਵੀਰ ਨੇ ਹਜੇ।
ਲਾ ਦਈਏ ਸੱਠ ਦੀ।
ਲਾ ਦਿਓ। 60 ਦੀ ਨਾ ਦਈਏ।
ਹਾਂਜੀ।
ਹਾਂ ਨਹੀਂ 56000 ਦੀ ਮੈਂ ਦੇ ਦਾਂਗੇ।
ਨਹੀਂ 55 ਦੀ।
ਚਲੋ ਤੁਸੀਂ ਕਿਹਾ ਤਾਂ 55000 ਦੀ ਦੇ ਦਾਂਗੇ।
55000 ਦੀ ਫਿਰ। ਆਫਰ ਜੇ ਮੈਂ
ਲਓ ਜੀ
55 ਦੀ।
ਇੱਕ
55000 ਦੀ ਉਹ ਵੀ ਸੱਜਰ।
ਵਾਇਦਾ ਕੋਈ ਨਹੀਂ ਪਰ ਦੇ ਦਾਂਗੇ 55 ਦੀ।
ਇੱਕ ਡੰਗਰ ਆਪਾਂ ਆਫਰ 'ਚ
ਅੱਛਾ ਜੀ।
ਸੱਚੀ ਕਹਿ
ਪਾਉਣਾ ਹੁੰਦਾ ਆ।
ਠੀਕ ਆ ਠੀਕ ਆ। ਲਓ ਜੀ, ਬਿਲਕੁਲ ਬਿਲਕੁਲ ਨਾਰਮਲ ਰੇਟ ਆ 55000 ਦੀ।
ਬਾਕੀ ਹੈ ਕਾ
ਬਾਕੀ ਵੀਰ ਜੀ ਇਹਦੇ ਅਗਲੇ ਥਾਂ 'ਚ ਮਾੜੀ ਜੀ ਭੂਰ ਜੇ।
ਮੈਂ ਉਹ ਕੋਈ ਨਹੀਂ ਆ
ਅੱਛਾ ਜੀ।
ਅਗਲੇ ਥਾਂ 'ਚ ਕਿਉਂ ਵੀ ਦੱਸ ਕੇ ਦੇਣਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਕੋਈ ਗੱਲ ਨਹੀਂ ਓ ਯਾਰ
ਅਗਲੇ ਥਾਂ 'ਚ ਮਾੜੀ ਜੀ ਨਾਰਮਲ ਜੀ ਪਤਾ ਨਹੀਂ ਲੱਗਦਾ ਪਰ ਆਪਾਂ ਦੱਸ ਕੇ ਦੇਣਾ ਭੂਰ ਹੈ ਅਗਲੇ ਥਾਂ 'ਚ।
ਅੱਛਾ ਅੱਛਾ। ਨਹੀਂ ਨਹੀਂ, ਬਿਲਕੁਲ ਸਿਆਣੀ ਗੱਲ ਹੈ, ਸਿਆਣੀ ਗੱਲ ਹੈ।
ਚਲੋ ਪੂਰ ਦੀ ਤੇ ਕੋਈ ਨਹੀਂ
ਹਾਂਜੀ ਹਾਂਜੀ ਭੂਰ ਕਿਹੜਾ ਫਿਰ ਤਿੱਲਣਾ ਵਿਕੰਦੀਆਂ ਤਿੱਲਣਾ ਵਿਕ
ਲਓ ਜੀ, ਸੱਚ।
ਬਸ
ਜਾਂਦੀਆਂ ਤੇ ਇਹਦੇ
ਬਿਲਕੁਲ ਬਿਲਕੁਲ।
ਪੂਰ ਦੀ ਗੱਲ ਮਾਮੂਲੀ
ਥਾਂ ਹੀ ਚਾਰੇ ਚੱਲਦੇ ਆ।
ਠੀਕ ਆ ਠੀਕ ਆ। ਲਓ ਜੀ 55000 ਦੀ
ਮਾਮੂਲੀ ਆ ਗਈ ਮਗਰ
ਹਾਂਜੀ ਕੱਟਾ ਮਗਰ
ਬਿਲਕੁਲ ਨਾਰਮਲ
ਮੇਲ
ਜੇ।
ਰੇਟ,
ਹਾਂਜੀ
ਮੇਲ ਕਾ
ਪਿੱਛੇ ਮੇਲ ਕਾਫ।
ਹਾਂਜੀ ਹਾਂਜੀ ਕੱਟਾ।
ਤੇ ਆਜੋ ਤੀਜੇ ਨੰਬਰ ਤੇ ਵਹਿੜ।
ਬੱਚਾ ਲੱਗਾ
ਦੱਸਿਓ ਭਾਜੀ ਵਹਿੜ ਦੇ ਬਾਰੇ।
ਆ ਵਿਆਹ ਜੇ ਵੀਰ ਜੀ ਆ ਹੁਣੇ ਅਜੇ ਬੱਚਾ ਬੰਨੇ ਨੇ ਪਸਮ ਵੀ ਮਾੜੀ
ਬੱਚਾ ਲੱਗ ਗਿਆ।
ਅੱਛਾ ਜੀ।
ਹਾਂ ਬੱਚਾ ਲਾ ਕੇ ਬੰਨ੍ਹਿਆ ਬੱਚਾ ਇਹਦੇ ਪਸਮ ਤੇ ਆਪਾਂ ਗੱਲਾਂ ਕਰਨੇ ਆ ਇੱਧਰ।
ਠੀਕ ਆ।
ਚਲੋ ਕੋਈ ਨਹੀਂ ਪੋਲੀ ਬੜੀ ਆ
ਤੇ ਦੁੱਧ ਵੀਰ ਜੀ ਇਹਦਾ ਹੋਊਗਾ 12 ਕਿਲੋ
ਅੱਛਾ ਜੀ।
ਅੱਛਾ
ਪੱਕਾ ਜਿਹੜਾ।
ਠੀਕ ਆ।
ਪਰ ਠੰਡਾ ਕਰਕੇ ਲੀਟਰ ਵਾਲਾ 10 ਕਿਲੋ ਕੰਡੇ ਤੇ ਦੋ ਟਾਈਮ ਮੇਰੇ ਕੋਲ ਕੋਈ ਚੜਾ ਖੜੇ।
ਠੀਕ ਹੈ ਉਹ
ਠੀਕ ਆ ਠੀਕ ਆ ਠੀਕ ਆ।
ਕੰਡਾ ਭਾਵੇਂ ਕੋ ਆਪਣਾ ਨਾਲ ਲੈ ਗਿਆ।
ਸੂਆ।
ਪ੍ਰਿੰਸ ਕੋਲ
ਸੂਆ ਵੀਰ ਜੀ ਪਹਿਲਣ ਜੇ ਮੂੰਹੋਂ ਚਾਰ ਦੰਦ ਛਿੱਗੀ ਹੁੰਦੀ ਜੇ।
ਠੀਕ ਆ ਠੀਕ ਆ। ਲਓ ਜੀ,
ਅੱਛੀ ਅੱਛੀ
ਵੇਖੋ ਵੀਰ ਜੀ ਕਬੂਤਰ ਦਾ ਬੱਚਾ ਜੇ।
ਚਾਰ ਦੰਦ ਜੇ। ਬਾਜ ਦਾ ਬੱਚਾ ਹੀ ਆ ਗਏ।
ਚੰਨ ਦਾ ਟੁਕੜਾ ਵੇਖੋ।
ਸਹੀ ਗੱਲ ਹੈ ਵੀ
ਲਓ ਜੀ, ਪਹਿਲਾ ਸੂਆ ਚਾਰ ਦੰਦ ਦਾ ਜੇ ਵਹਿੜਿਆ। ਕੱਦ ਕੁੱਦ ਜਿਹੜਾ ਚੰਗਾ ਵਾ ਕਰਮ ਵਾਲੀ ਦਾ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਲੱਗਾ ਵਾ। ਤੇ ਕਿੰਨਾ ਕੁ ਭਰੂ ਦੁੱਧ ਭਾਜੀ?
ਦੁੱਧ ਵੀਰ ਜੀ 12 13 ਕਿਲੋ ਕੱਢੀ ਜੇ।
ਠੀਕ ਆ ਲਓ ਜੀ 12 ਤੋਂ 13 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ, ਪਹਿਲਾ ਸੂਆ ਸੂਈ ਆ ਤੇ ਚੋਣ ਚਵਾ ਜਿਹੜਾ ਐਨ ਇੱਕ ਨੰਬਰ ਇਹਦਾ, ਭੋਲੀ ਆ ਕਰਮ ਵਾਲੀ। ਤਾਂ ਜਵਾਕ ਲੱਗਾ ਸੀ ਉਹਦੇ ਕਰਕੇ ਪਸਮ ਗਈ ਆ।
ਬਾਕੀ ਵੀਰ ਜੀ ਕੱਦ ਕਾਠ ਵਜਨ ਵਾਲੀ ਆ ਪਲੀ ਪੁਲੀ ਆ।
ਹਾਂਜੀ ਹਾਂਜੀ, ਸਭ ਹੀ ਚਲੋ ਚੰਗੀ ਆ ਕਿਸੇ ਭਰਾ ਨੇ।
ਹਾਂਜੀ ਹਾਂਜੀ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਕੱਦ ਕੁੱਦ ਚੰਗਾ ਤੇ ਹੈ ਵੀ ਬਰੀਡ ਦੇ ਵਿੱਚ ਆ।
ਪੂਰੀ ਜੰਮੀ ਪਲੀ ਆ। ਆ ਵੀ ਭਾਜੀ ਹੁਣਾਂ ਵੀ ਜਿਹੜਾ ਹੱਤਾ ਜਿਹੜਾ ਲੈ ਗਿਆ ਲੈ ਗਿਆ ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਆ ਠੀਕ ਆ। ਲਓ ਜੀ, ਵੀਰ ਵੱਲੋਂ ਆਫਰ ਜੇ ਵੀ ਜਿਹੜਾ ਲੈ ਗਿਆ ਤੇ ਲੈ ਗਿਆ। ਠੀਕ ਆ, ਠੀਕ।
ਨਹੀਂ ਆਪਣੇ ਚੈਨਲ ਹੀ ਆਫਰ ਵਾਲੇ ਰਹਿ ਸਾਰੇ ਖੜਨਗੇ ਏਡੀ ਗੱਲ।
ਸਾਰੇ ਹਾਂ ਜਾਣਗੀਆਂ।
ਇੱਥੋਂ ਨਾ ਖੜਨਗੇ ਦੂਜੇ ਥਾਂ ਲੈ ਜਾਣਗੇ ਆਪਾਂ ਦਵਾਈ ਜਾਣੇ ਚੰਗੇ ਚੰਗੇ।
ਲਓ ਜੀ, ਚੱਡਾ ਚੁੱਡਾ ਚੰਗਾ ਤੇ ਥਣ ਵੀ ਗੁਲਾਬੀ ਥਣ ਲੱਗਾ ਪਿਆ ਕਰਮ ਵਾਲੀ ਨੂੰ।
ਹੁਣ ਵੀਰ ਜੀ
ਤੇ 12 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ, ਕੋਈ ਸਾਂਭ ਵਾਲਾ ਭਰਾ ਖੜੇ।
ਬਾਕੀ ਇਦਾਂ ਦੇ ਖਰੀਦਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ ਕਿਉਂਕਿ ਸਾਫ਼ ਸੁਥਰੇ ਤੇ ਜਾਇਜ਼ ਰੇਟ ਦੇ ਵਿੱਚ ਪਸ਼ੂ ਤੁਹਾਨੂੰ ਇਹਨਾਂ ਚੈਨਲਾਂ ਤੇ
ਬਿਲਕੁਲ ਘੱਟ ਰੇਟ ਤੇ ਸਾਡੇ ਜਾਨਵਰ।
ਠੰਡੀ ਫਿਰ ਵੀਰ ਜੀ ਠੰਡੀ
ਮਿਲਣੇ।
ਬਿਲਕੁਲ ਬਿਲਕੁਲ।
ਪਰਵਾਹ ਥੋੜਾ ਕੋਈ। ਆ ਵੇਖੋ।
ਤਾਰਾ ਮਾਰ ਦੇ ਫਿਰ
ਲਓ ਜੀ, ਆਹ ਸੀਲੀਆਂ ਸੂਲੀਆਂ ਤੁਸੀਂ ਵੇਖ ਸਕਦੇ ਜੇ।
ਐ ਜੀ ਭਾਵੇਂ ਬਹਿ ਜਾਓ ਵੇਖੋ।
ਅੱਛਾ ਜੀ।
ਜਦੋਂ ਮੋਟਰ ਹੀ ਆਵੇ
ਇੱਧਰ ਦੇਖੋ।
ਲਓ ਜੀ ਆ ਚਵਾਈ ਚੂਈ ਤੁਸੀਂ ਵੇਖ ਸਕਦੇ ਜੇ।
ਮੈਟ ਪਾੜ ਦੋਗੇ ਮੈਟ?
ਮੋਗੇ ਵਾਂਗੂ ਆਉਂਦੀ ਮੋਗੇ ਵਾਂਗੂ।
ਸਹੀ ਗੱਲ ਆ ਓਏ।
ਵੇਖੋ।
ਐਨ ਦੋ ਦੀ ਮੋਟਰ ਹੀ ਲੱਗੀ ਹਿਸਾਬ ਨਾਲ।
ਹਜੇ ਪਸਮੀ ਨਹੀਂ ਵੀਰ ਜੀ ਪੂਰੀ।
ਚੱਲ ਇੱਥੇ ਕਹਿੰਦਾ ਤੇ ਵੈੜ ਹੀ ਬੜੀ ਟੌਪ ਦੀ ਆ ਤੇ।
ਆਹ ਵੇਖੋ ਵੀਰ ਜੀ।
ਲਓ ਜੀ ਵੀਰ ਜੀ ਪਨਾਲੇ ਵਾਂਗੂ ਆਉਂਦੀ ਵੇਖ ਲਓ ਥੱਲੇ।
ਆਹ ਵੇਖ ਲਓ।
ਲਓ ਜੀ ਚਵਾਈ ਚੂਈ ਦੀ ਜਿਹੜੀ ਐਨ ਇੱਕ ਨੰਬਰ ਆ ਕਰਮ ਵਾਲੀ।
ਬਹੁਤ ਚੰਗੀ ਲੱਸੀ ਆ।
ਆਹ ਵੇਖ ਲਓ ਆਪਾਂ ਕਿਹੜਾ ਬੱਚਾ ਛੱਡਿਆ ਥੱਲੇ।
ਨਹੀਂ ਨਹੀਂ ਵਧੀਆ ਹੈ
ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਆ।
ਆਹ ਵੇਖ ਲਓ। ਬਾਕੀ ਠੰਡੀ ਥਾਂ ਥੁਣ ਬਹੁਤ ਸੋਹਣਾ ਲੱਗਾ।
ਠੀਕ ਹੈ ਠੀਕ ਹੈ ਲਓ ਜੀ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਕਿਆ ਵਾ ਐਨ
ਰੋਡ ਪਾਤਾ ਹਿਸਾਬ ਨਾਲ ਨੇ।
ਇਹ ਬਿਜ ਇਹ ਬਿਜਲੀ ਮੁਲਾਜ਼ਮ ਵੀ ਆ ਗਏ ਆਪਣੇ।
ਗੁਲਾਬੀ ਥਣ ਲੱਗਾ ਪਿਆ ਵਾ। ਠੀਕ ਹੈ ਠੀਕ ਆ।
ਇਹ ਜਿਹੜਾ ਲੈ ਗਿਆ ਲੈ ਗਿਆ ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਹੈ ਠੀਕ ਹੈ
ਗੱਲ
ਇਹਦੇ ਨਾਲ
ਜੀ।
ਬ- ਗੱਲ ਬਿਲਕੁਲ ਆ ਬਗੀਚਾ ਸਿੰਘ ਖਲੋਤਾ ਜੇ ਜਿਹੜਾ
ਹਾਂਜੀ।
ਚਾਚਾ
ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਹੈ ਠੀਕ ਹੈ।
ਉਹ ਫਰਾਂ ਜੀ ਵੱਡੀਆਂ ਹੀ ਲੱਗਣ ਦੀਆਂ।
ਚੀਜ਼ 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 ਇੱਕ ਨੰਬਰ
ਇੱਕ ਨੰਬਰ
ਹਾਂਜੀ ਹਾਂਜੀ।
ਚੀਜ਼ ਇੱਕ
ਠੀਕ ਆ।
ਬਿਲਕੁਲ ਬਿਲਕੁਲ ਸਹੀ
ਨੰਬਰ।
ਇੱਕ ਨੰਬਰ।
ਗੱਲ ਆ।
ਇਹਦਾ ਮੁੱਲ ਭਾਜੀ ਦੱਸ ਦਈਏ ਰ
ਵੇਖ ਲਓ ਵੀਰ ਨੇ ਕਹਿਤਾ ਜੇ ਇੱਕ ਨੰਬਰ ਚੀਜ਼ ਆ ਲਾਗੇ ਆਣ ਕੇ ਦੱਸਦਾ
ਬਾਕੀ ਵੀਰ ਜੀ ਆਪਾਂ ਆਪਾਂ ਪਸ਼ੂ ਵੇਚਦੇ ਆ।
ਹਾਂਜੀ ਹਾਂਜੀ।
ਗਾਂ ਵੀਰ ਭਰਾ ਖੜਦੇ ਆ ਆਪਾਂ ਆਪਣੇ ਪਸ਼ੂਆਂ ਦੀ ਵੀਡੀਓ ਵੇਖੀ ਦੀ ਆ ਵੀ ਡਬਲ ਮੁੱਲ ਪਏ ਹੁੰਦੇ ਆ।
ਹਾਂ।
ਠੀਕ ਹੈ
ਪਏ ਹੁੰਦੇ ਪਏ ਹੁੰਦੇ, ਸਹੀ
ਪਏ ਹੁੰਦੇ ਆ।
ਠੀਕ ਹੈ ਠੀਕ ਹੈ।
ਸਹੀ ਹੈ ਗੱਲ।
ਹੁਣ ਮੰਨ ਲਓ ਆ ਮੱਝ ਆ ਨਾ ਆਪਾਂ 56000 55 ਹੱਥਾਂ ਨਾ ਹਾਂ ਨਹੀਂ ਇਹ ਅਗਲੇ ਬੰਨੇ ਜਾ ਕੇ 75 70
ਨਹੀਂ ਸਹੀ ਗੱਲ ਹੈ ਯਾਰ। ਹਾਂਜੀ। ਹਾਂਜੀ ਹਾਂਜੀ।
ਪੈਣੀ ਆ ਪੈਣੀ ਪੈਣੀ ਆ ਨਾਲੇ
75000 ਪੈਣਾ। ਹਾਂਜੀ।
ਪੈਣੀ ਇਹ ਤੇ ਗੱਲ ਸਹੀ
ਪੈਣੀ ਆ।
ਉਹ ਹੁਣ ਪਰਲੀ ਆਪਾਂ 68000 ਰੁਪਇਆ ਆਖਿਆ ਤੇ ਉਹ ਕਿਤੇ ਦੀ ਕਿਤੇ ਚੱਲਣੀਆਂ ਜਾ ਕੇ ਹੁਣ।
ਆ ਜੀ। ਹਾਂਜੀ। ਇਹ ਤੇ ਗੱਲ ਸਹੀ ਆ ਤੇ ਹੈ
ਹਾਂਜੀ ਹਾਂਜੀ।
ਚਲੋ ਕੋਈ ਨਹੀਂ ਆਪਾਂ ਆਫਰਾਂ ਹੀ ਲਾਉਣੀਆਂ ਪਰ ਫਿਰ ਵੀ।
ਚੰਗੀਆਂ ਵਾ।
ਪਰ ਹੁਣ ਹਾਂ ਨਾ ਹੀ ਜਿਹੜੀ ਦੇਣੀ ਆ ਨਾ 50000 ਦੀ ਵੈੜ ਦੇ ਦਾਂਗੇ।
ਹਾਂਜੀ।
ਲੈ ਮੱਝਾਂ 55 ਸੱਠ ਦੀਆਂ ਤੇ ਵੈੜ 50 ਦੀ।
ਕਰ ਦਈਏ ਮਾਨਤਾਨ ਦਸ ਵੈੜ ਪੰਜਾਹ ਦੀ।
ਹਾਂਜੀ ਪਰ ਵੈੜ ਬੜੀ ਚੰਗੀ ਜੇ।
ਇਹ ਹੈ ਚੰਗੀ ਪਰ ਜੈ ਜੈ
ਹਾਂਜੀ ਦੁੱਧ ਵਾਲੀ ਵੈੜ ਆ ਵੀਰ ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਆ।
ਨਹੀਂ ਕਰੀਏ, ਕਰ ਦਈਏ ਮਾਨਤਾਨ
ਹਾਂਜੀ। ਕਰ ਦੋ ਤੁਸੀਂ। ਹੰਸ ਕਰ ਦੋ।
45 ਦੀ ਦੇ ਦੀ
ਹਾਂ।
45 ਦੀ।
45 ਦੀ ਦੇ ਦਾਂਗੇ।
ਹੋਰ ਲਾ ਲਓ ਜੇ ਥੋੜੀ ਬੜੀ ਲਾਉਣੀ ਪ੍ਰਿੰਸ ਕਰ ਯਾਰ।
ਪ੍ਰਿੰਸ ਵੀਰ ਤੂੰ ਵੀ ਕਰ ਦੇ ਥੋੜਾ ਬਹੁਤਾ ਹੋਰ।
ਦੇਣ ਲੈਣ ਵਾਲੀ ਵੀਰ ਜੀ ਗੱਲ ਕੀਤੀ ਬਚਦਾ ਕੁਝ ਨਹੀਂ ਚ ਵੈੜ ਦੇ
ਕੋਈ ਨਾ ਬਚਾਈ ਲਾਗਾ
ਅੱਛਾ ਜੀ।
ਹਾਂਜੀ ਹਾਂਜੀ।
ਥੋੜੀ ਹੋਰ।
ਚਲ ਕਰ ਦਿਓ ਥੋੜਾ ਬਹੁਤਾ।
ਇਹਨੂੰ ਪੁੱਛੀਏ ਥੋੜਾ
ਦੱਸੋ ਭਾਜੀ।
ਨਾ ਵੀ।
45 ਦੀ ਕਿੰਨੇ ਦੀ?
ਸਮਝ ਲਾ ਦੇਤੀ। ਜਿੰਨੇ ਦੀ ਆ ਤੂੰ ਕਹਿਤਾ ਓਨੇ ਦੀ ਦੇਤੀ ਆ।
ਅੱਛਾ
ਚਲੋ ਯਾਰ ਹੋਰ ਛੱਡ ਦਾਂਗੇ 44 ਦੀ ਦੇ ਦਾਂਗੇ
ਸਮਝ ਲੈ ਦੇਤੀ।
ਜਾਂ
ਵੀਰ ਜੀ।
ਠੀਕ।
ਦੇਤੀ
43 ਦੀ ਹੋ ਗਈ ਹਾਂ।
ਲਓ ਜੀ।
ਸਮਝ ਲੈ ਜਾ ਦੇਤੀ ਆ ਜਾ ਦੇਤੀ ਸਮਝ ਲੈ।
43 ਦੀ ਦੇ ਦਾਂਗੇ ਯਾਰ। ਪਰ ਵੈੜ ਵੀ ਨਾ ਕੋਈ ਮੇਰਾ ਭਰਾ ਗੱਡੀ ਵਾਲਾ ਲੈ ਜੇ ਬਾਹਰ ਦਾ ਜੰਮੂ ਵਾਲਾ ਲੈ ਜੇ ਘਰ ਵਾਲਾ ਲੈ ਜੇ ਸਾਰੇ ਪਾਸ ਪੱਖੋਂ ਵੈੜ ਚੱਲਦੀ ਆ।
ਠੀਕ ਹੈ ਲਓ। ਅੱਛਾ ਜੀ। ਨਹੀਂ, ਬਿਲਕੁਲ ਬਿਲਕੁਲ ਜੀ।
ਪਲੀ ਜੁੜੀ ਆ ਵੈੜ ਜਿੰਨੀ ਵੀ ਸੋਹਣੀ ਸੁਨੱਖੀ ਆ ਵੇਖੋ।
ਰਾਜੀ ਆ ਰਾਜੀ ਆ ਕਰਮ ਵਾਲੀ। ਲਓ ਜੀ 43000 ਦੀ ਤੇ ਦੁੱਧ ਚੰਗਾ ਕੱਢੀ ਜਾਊਗੀ, ਚੱਡਾ
ਠੰਡੀ ਸੀਲ ਆ ਠੰਡੀ ਸੀਲ
ਬਹੁਤ ਚੰਗੀ ਮੱਛੀ ਹੈ।
ਚੁੱਡਾ ਚੰਗਾ ਕਰਮ ਵਾਲੀ ਦਾ।
ਬਾਕੀ ਵੀਰ ਨੇ ਸੇਲ ਵਾਲਾ ਕੰਮ ਹੀ ਕਰਤਾ ਅੱਜ।
ਕਮੀ ਨਹੀਂ ਕੋਈ।
ਆ ਵੇਖੋ ਵੀਰ ਜੀ ਗੁ- ਹਾਂਜੀ।
ਬਿਲਕੁਲ ਬਿਲਕੁਲ ਜੀ, ਆਫਰਾਂ ਲਾਤੀਆਂ ਵੀਰ ਨੇ, ਆਫਰਾਂ ਹੀ ਲਾਤੀਆਂ, ਵੱਡੀਆਂ ਆਫਰਾਂ।
ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਇਦਾਂ ਦੇ ਪਸ਼ੂ ਆਪਾਂ ਰੋਜ਼ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਨਿੱਕੇ ਨਿੱਕੇ ਰੇਟ ਹੁੰਦੇ ਆ ਤੇ ਪਸ਼ੂ ਵੀ ਚੰਗੇ ਹੁੰਦੇ ਆ ਤੇ ਵੀਡੀਓ ਪੂਰੀ ਵੇਖਣ ਲਈ।
ਬਾਕੀ ਲਾਈਕ ਕਮੈਂਟ ਮੇਰਾ ਭਰਾ ਸ਼ੇਅਰ ਜ਼ਰੂਰ ਕਰੇ ਵੀਡੀਓ। ਹਾਂਜੀ ਹਾਂਜੀ ਪਸ਼ੂ ਐਂ ਜੀ ਸਸਤੇ ਹੀ ਬਸ ਮਿਲਣਗੇ।
ਠੀਕ ਆ ਜੀ, ਵੀਡੀਓ ਪੂਰੀ ਵੇਖਣ ਲਈ।
ਰੋਜ਼ ਤੇ ਰੋਜ਼ ਹੀ।
ਬਿਲਕੁਲ ਸਹੀ ਗੱਲ ਆ ਜੀ, ਆਪਣੇ ਚੈਨਲ।
20000 ਮਾਰਕੀਟ ਨਾਲੋਂ ਸਸਤੇ ਮਿਲਣਗੇ। ਹਾਂਜੀ ਹਾਂਜੀ।
ਠੀਕ ਆ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਠੀਕ ਹੈ ਜੀ।